ਅਪਰਾਧਿਕ ਪਰੇਸ਼ਾਨੀ ਅਤੇ ਜ਼ਬਰੀ ਵਸੂਲੀ ਦੇ ਮਾਮਲੇ ਦੇ ਵਿੱਚ ਓਟਵਾ ਦੇ ਵਕੀਲ ਨੂੰ 4 ਸਾਲ ਦੀ ਸਜ਼ਾ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਓਟਵਾ ਦੇ ਵਕੀਲ ਜੇਮਸ ਬੋਵੀ ਨੂੰ ਸਾਬਕਾ ਮੁਵੱਕਿਲ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਅਤੇ ਇੱਕ ਸਾਬਕਾ ਦੋਸਤ ਨੂੰ ਤੰਗ ਕਰਨ ਅਤੇ ਜ਼ਬਰੀ ਵਸੂਲੀ ਕਰਨ ਦੇ ਦੋਸ਼ਾਂ ਲਈ 4 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਜਸਟਿਨ ਪਾਲ ਕਪੂਰ ਨੇ ਫੈਸਲਾ ਸੁਣਾਉਂਦਿਆਂ ਕਿਹਾ ਕਿ ਬੋਵੀ ਦੀ ਸਜ਼ਾ ਤੋਂ ਉਸ ਦੇ ਆਪਣੇ ਕੰਮਾਂ ਕਰਕੇ ਹਨ ਅਤੇ ਦੱਸ ਦਈਏ ਕਿ ਉਸ ਦੀ ਸਾਬਕਾ ਮੁਵੱਕਿਲ ਲੀਐਨ ਓਬਿਨ ਨੇ ਜਨਤਕ ਤੌਰ ਤੇ ਅਤੇ ਓਨਟਾਰੀਓ ਦੇ ਲਾਅ ਸੁਸਾਇਟੀ ਨੂੰ ਕਿਹਾ ਕਿ ਬੋਵੀ ਦੇ ਸਰੀਰਕ ਸ਼ੋਸ਼ਣ ਅਪਣਾਇਆ, ਕਾਨੂੰਨੀ ਸੇਵਾ ਦੀ ਪੇਸ਼ਕਸ਼ ਕੀਤੀ। ਬੋਵੀ ਨੇ ਇੱਕ ਦੋਸਤ ਨੂੰ ਉਸ ਦੇ ਲਈ ਹਥਿਆਰ ਲਿਆਉਣ ਲਈ ਕਿਹਾ ਅਤੇ ਲੀਏਨ ਓਬਿਨ ਸਮੱਸਿਆ ਨੂੰ ਛੁਟਕਾਰਾ ਪਾਉਣ ਲਈ ਉਸ ਦੀ ਮਦਦ ਮੰਗੀ। ਦੋਸਤ ਨੇ ਉਸ ਦੇ ਬਹੁਤ ਸਾਰੇ ਸੁਨੇਹੇ ਜਿਹੜੇ ਮੋੜ ਦਿੱਤੇ ਸੀਗੇ। ਬੋਵੀ ਨੇ ਆਪਣੇ ਵਾਹਨ ਤੇ ਜੀਪੀਐਸ ਟਰੈਕਰ ਲਗਾਉਣ ਦੀ ਗੱਲ ਮੰਨੀ ਅਤੇ ਉਸ ਦਾ ਪਿੱਛਾ ਕੀਤਾ। ਬੋਵੀ ਦੇ ਵਕੀਲ ਨੇ ਇੱਕ ਸ਼ਰਤੀਆ ਸਜ਼ਾ ਦੀ ਮੰਗ ਕੀਤੀ ਹੈ। ਐਰੀ ਗ੍ਰਿਜ ਨੇ ਕਿਹਾ ਕਿ ਇਹ ਬੋਵੀ ਤੇ ਨਿਰਭਰ ਕਰੇਗਾ ਕਿ ਉਹ ਅਪੀਲ ਦਾਇਰ ਕਰਨਾ ਚਾਹੁੰਦਾ ਹੈ ਜਾਂ ਨਹੀਂ। ਉਸ ਕੋਲ ਇਹ ਫੈਸਲਾ ਲੈਣ ਲਈ 30 ਦਿਨ ਦਾ ਸਮਾਂ ਦਿੱਤਾ ਗਿਆ ਹੈ। ਦੱਸ ਦਈਏ ਕਿ ਬਿਨਾਂ ਸ਼ੱਕ ਮਾਮਲੇ ਵਿੱਚ ਸਮੀਖਿਆ ਕੀਤੀ ਜਾਵੇਗੀ। ਇੱਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।